Mukerian ਨਗਰ ਕੌਂਸਲ ਅਧੀਨ ਵੱਖ-ਵੱਖ ਵਾਰਡਾਂ ਵਿੱਚ ਸੀਵਰੇਜ ਬਲੌਕਿੰਗ ਦੀ ਆਉਣ ਵਾਲੀ ਸਮੱਸਿਆ ਨੂੰ ਦੂਰ ਕਰਨ ਅਤੇ ਮੈਨੂਅਲੀ ਸਫਾਈ ਕਰਦੇ ਸਮੇਂ ਵਾਪਰਨ ਵਾਲੇ ਹਾਦਸਿਆਂ ਦੀ ਰੋਕਥਾਮ ਲਈ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਹੋਰਾਂ ਵੱਲੋਂ ਕੀਤੇ ਗਏ ਉਪਰਾਲੇ ਸਦਕਾ ਪੰਜਾਬ ਸਰਕਾਰ ਵੱਲੋਂ ਸਕਸ਼ਨ ਕਮ ਜੈਟਿੰਗ ਮਸ਼ੀਨਾਂ ਵਾਲੀਆਂ ਦੋ ਗੱਡੀਆਂ ਨਗਰ ਕੌਂਸਲ ਨੂੰ ਮਿਲੀਆਂ, ਜਿਨ੍ਹਾਂ ਦਾ ਵਿਧੀ ਪੂਰਵਕ ਉਦਘਾਟਨ ਆਪ ਹਲਕਾ ਇੰਚਾਰਜ ਪ੍ਰੋਫੈਸਰ ਜੀ ਐਸ ਮੁਲਤਾਨੀ ਹੋਰਾਂ ਕੀਤਾ। ਇਸ ਮੌਕੇ ਨਗਰ ਕੌਂਸਲ ਦੇ ਈਓ ਰਾਮ ਪ੍ਰਕਾਸ਼, ਸਮੂਹ ਸਟਾਫ ਅਤੇ ਪਾਰਟੀ ਆਗੂ ਬਲਵਿੰਦਰ ਸੋਨੀ, ਪੀਏ ਅਮਿਤ ਕੁਮਾਰ, ਮਾਸਟਰ ਸੇਵਾ ਸਿੰਘ ਅਤੇ ਵਲੰਟੀਅਰ ਮੌਜੂਦ ਰਹੇ। ਇਸ ਮੌਕੇ ਜਿੱਥੇ ਈਓ ਮੁਕੇਰੀਆਂ ਵੱਲੋਂ ਮਹਿਮਾਨਾਂ ਨੂੰ ਜੀ ਆਇਆਂ ਆਖਦੇ ਹੋਏ ਸਰਕਾਰ ਅਤੇ ਆਪ ਹਲਕਾ ਇੰਚਾਰਜ ਦਾ ਧੰਨਵਾਦ ਕੀਤਾ, ਉੱਥੇ ਪ੍ਰੋਫੈਸਰ ਜੀ ਐਸ ਮੁਲਤਾਨੀ ਹੋਰਾਂ ਦੱਸਿਆ ਕਿ ਇਹਨਾਂ ਆਧੁਨਿਕ ਮਸ਼ੀਨਾਂ, ਜਿਸ ਦੀ ਨਗਰ ਕੌਂਸਲ ਨੂੰ ਲੰਮੇ ਸਮੇਂ ਤੋਂ ਲੋੜ ਸੀ, ਮੈਨੂਅਲ ਕੰਮ ਹੁਣ ਇਹਨਾਂ ਮਸ਼ੀਨਾਂ ਨਾਲ ਹੋਵੇਗਾ ਅਤੇ ਸਫਾਈ ਕਰਦੇ ਸਮੇਂ ਜਾਨ ਮਾਲ ਦੀ ਹੋਣ ਵਾਲੀ ਹਾਨੀ ਦੇ ਜ਼ੀਰੋ ਚਾਂਸ ਹੋਣਗੇ। ਉਹਨਾਂ ਕਿਹਾ ਕਿ ਸ਼ਹਿਰ ਵਿੱਚ ਪੀਣ ਵਾਲੇ ਪਾਣੀ ਲਈ ਦੁਸ਼ਹਿਰਾ ਗਰਾਊਂਡ ਵਿਖੇ ਲਗਾਇਆ ਗਿਆ ਟਿਊਬਵੈੱਲ ਵੀ ਚਾਲੂ ਕਰ ਦਿੱਤਾ ਗਿਆ ਹੈ। ਉਹਨਾਂ ਸ਼ਹਿਰ ਦੇ ਰਹਿੰਦੇ ਕੰਮ ਵੀ ਜਲਦ ਪੂਰੇ ਕਰਨ ਦੀ ਗੱਲ ਆਖੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਅੱਜ ਹਲਕਾ ਮੁਕੇਰੀਆਂ ਵਾਸਤੇ ਬਹੁਤ ਹੀ ਖੁਸ਼ੀ ਵਾਲਾ ਦਿਨ ਹੈ ਕਿ ਪੰਜਾਬ ਸਰਕਾਰ ਵੱਲੋਂ ਦੋ ਜੈਟ ਮਸ਼ੀਨਾਂ, ਸਕਸ਼ਨ ਮਸ਼ੀਨਾਂ ਮੁਕੇਰੀਆਂ ਨੂੰ ਦਿੱਤੀਆਂ ਗਈਆਂ, ਜਿਹਦੀ ਕੀਮਤ ਲਗਭਗ ਅਠਾਹਠ ਲੱਖ ਇਕਹੱਤਰ ਹਜ਼ਾਰ ਦੇ ਲਾਗੇ ਤਾਗੇ ਹੈਗੀ ਹੈ। ਔਰ ਇਹਨਾਂ ਦਾ ਫਾਇਦਾ ਇਹ ਹੋਵੇਗਾ ਕਿ ਜਿੱਥੇ ਅੱਗੇ ਮੈਨੂਅਲੀ ਹੋਲ 'ਚ ਵੜਨਾ ਪੈਂਦਾ ਸੀ, ਗੰਦ ਕੱਢਣਾ ਪੈਂਦਾ ਸੀ, ਸਫਾਈ ਕਰਨੀ ਪੈਂਦੀ ਸੀ, ਉਹ ਸਾਰਾ ਕੰਮ ਹੁਣ ਇਹ ਮਸ਼ੀਨਾਂ ਕਰਨਗੀਆਂ ਤੇ ਕੋਈ ਵੀ ਜਾਨ ਮਾਲ ਦੀ ਕੋਈ ਨੁਕਸਾਨ ਹੋਣ ਦੇ ਚਾਂਸ ਜ਼ੀਰੋ ਹੋ ਜਾਣਗੇ। ਕਿਸੇ ਨੂੰ ਵੀ ਗਟਰਾਂ ਵਿੱਚ ਵੜਨਾ ਨਹੀਂ ਪਏਗਾ। ਸੋ ਜਿੰਨਾ ਵੀ ਮੁਕੇਰੀਆਂ ਦਾ ਹੁਣ ਇਹ ਗਟਰਾਂ ਦੀ ਸਾਫ਼ ਸਫਾਈ ਦਾ ਕੰਮ ਹੈ, ਤਾਂ ਕਿ ਸਾਰਾ ਅ, ਮਲਬਾ ਠੀਕ ਤਰੀਕੇ ਨਾਲ ਚੱਲਦਾ ਰਹੇ, ਉਹ ਇਹਨਾਂ ਮਸ਼ੀਨਾਂ ਰਾਹੀਂ ਹੋਇਆ ਕਰੇਗਾ, ਜੋ ਕਿ ਬਹੁਤ ਵੱਡੀ ਅ, ਜ਼ਰੂਰਤ ਵੀ ਸੀਗੀ ਮੁਕੇਰੀਆਂ ਸ਼ਹਿਰ ਦੀ। ਸੋ ਮੈਂ ਸਮਝਦਾ, ਮੈਂ ਆਪਣੇ ਵੱਲੋਂ, ਆਮ ਆਦਮੀ ਪਾਰਟੀ ਮੁਕੇਰੀਆਂ ਸਮੁੱਚੀ ਟੀਮ ਵੱਲੋਂ, ਸਾਰੇ ਮੁਕੇਰੀਆਂ ਦੇ ਪ੍ਰਸ਼ਾਸਨ ਵੱਲੋਂ ਅ, ਸਰਕਾਰ ਦਾ ਧੰਨਵਾਦ ਵੀ ਕਰਦਾ ਹਾਂ ਔਰ ਆਸ ਕਰਦਾ ਵੀ ਜੋ ਸਾਡੀਆਂ ਹੋਰ ਵੀ ਲੋੜਾਂ ਹੈਗੀਆਂ, ਉਹਨੂੰ ਸਾਡੀ ਸਰਕਾਰ ਜਲਦੀ ਤੋਂ ਜਲਦੀ ਪੂਰਾ ਕਰੇਗੀ। ਪਾਣੀ ਦਾ ਇੱਕ ਬੋਰ ਹੁਣੇ-ਹੁਣੇ ਅ, ਕੋਈ ਤਰਤਾਲੀ ਲੱਖ ਤੋਂ ਜ਼ਿਆਦਾ ਕੀਮਤ ਨਾਲ ਨੌਸ਼ਹਿਰਾ ਗਰਾਊਂਡ ਦੁਸਹਿਰਾ ਗਰਾਊਂਡ 'ਚ ਲੱਗਿਆ। ਇੱਕ ਹੋਰ ਟਿਊਬਵੈੱਲ ਜਲਦੀ ਹੀ ਮੁਕੇਰੀਆਂ ਵਿੱਚ ਲਾਇਆ ਜਾ ਰਿਹਾ। ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਕਿਸੇ ਵੀ ਮੁਹੱਲੇ, ਗਲੀ ਵਿੱਚ ਪਾਣੀ ਵਾਲੇ ਪਾਣੀ ਦੀ ਦਿੱਕਤ ਨਾ ਹੋਵੇ।
ਸਭ ਤੋਂ ਪਹਿਲਾਂ ਤਾਂ ਬਹੁਤ ਹੀ ਸਤਿਕਾਰਯੋਗ ਮੁਲਤਾਨੀ ਸਾਹਿਬ, ਉਹਨਾਂ ਦੀ ਟੀਮ ਦਾ ਮੈਂ ਨਗਰ ਕੌਂਸਲ ਵਿੱਚ ਜੀ ਆਇਆਂ ਕਹਿੰਦਾ ਹਾਂ। ਮਾਨਯੋਗ ਮੁਲਤਾਨੀ ਸਾਹਿਬ ਦੀ ਰਹਿਨੁਮਾਈ ਹੇਠ ਨਗਰ ਕੌਂਸਲ ਵੱਲੋਂ super suction machine, jetting machine, ਜੋ ਕਿ ਤਰਵੰਜਾ ਲੱਖ ਤੇਤੀ ਹਜ਼ਾਰ ਦੀ ਇੱਕ ਲਈ ਗਈ। ਦੂਸਰੀ ਗ੍ਰੈਬ ਬਕਟਸ ਛੋਟੀ ਮਸ਼ੀਨ, ਜੋ ਦਸ ਲੱਖ ਅਠੱਤੀ ਹਜ਼ਾਰ ਦੀ ਲਈ ਗਈ। ਟਿਊਬਵੈੱਲ ਇੰਸਟਾਲ ਕੀਤਾ ਦੁਸਹਿਰਾ ਗਰਾਊਂਡ ਦੇ ਵਿੱਚ ਤਰਤਾਲੀ ਲੱਖ ਬਤਾਲੀ ਹਜ਼ਾਰ।
ਟੋਟਲ ਇੱਕ ਕਰੋੜ ਸੱਤ ਲੱਖ ਤੇਰਾਂ ਹਜ਼ਾਰ ਦੀ ਦੇਣ ਜੋ ਕਿ ਮੁਕੇਰੀਆਂ ਨੂੰ ਆਇਆ, ਉਹ ਮਾਨਯੋਗ ਮੁਲਤਾਨੀ ਸਾਹਿਬ ਦੀ। ਜਿੱਥੋਂ ਤੱਕ ਤੁਸੀਂ ਕੁਐਸਚਨ ਕੀਤਾ ਕਿ ਵਾਟਰ ਸਪਲਾਈ ਦੀ, ਇਹਦੇ ਸੰਬੰਧ ਵਿੱਚ ਮੈਂ ਮਾਨਯੋਗ ਕਮਿਊਨੀਕੇਸ਼ਨ ਨੂੰ ਬੇਨਤੀ ਕਰਦਾ ਕਿ ਅਮਰਤ ਸਕੀਮ ਦੇ ਵਿੱਚ ਸੌ ਪਰਸੈਂਟ ਵਾਟਰ ਸਪਲਾਈ ਜਿਹੜੀ ਹੈਗੀ ਆ, ਉਹਨੂੰ ਆਪਾਂ ਕਵਰ ਕਰਾਂਗੇ। ਜਿਹਨਾਂ ਏਰੀਆ ਦੇ ਵਿੱਚ ਵਾਟਰ ਸਪਲਾਈ ਨਹੀਂ ਪਈ, ਤੁਰੰਤ ਉਹਦੇ ਵਿੱਚ ਪਾਈ ਪਾਈ ਜਾਵੇਗੀ। ਉਸ ਦੇ ਸੰਬੰਧ ਵਿੱਚ ਵੀ ਮੈਂ ਬੇਨਤੀ ਕਰਦਾ ਕਿ ਤੇਰਾਂ ਕਰੋੜ ਦੇ ਆਲਰੇਡੀ ਟੈਂਡਰ ਸੀਵਰੇਜ ਬੋਰਡ ਲਗਾ ਚੁੱਕਾ। ਜਿੱਥੇ ਜਿੱਥੇ ਵੀ ਵਾਟਰ ਸਪਲਾਈ ਦੀ ਲੋੜ ਹੋਏਗੀ, ਪਹਿਲ ਦੇ ਆਧਾਰ ਤੇ ਉਹਨੂੰ ਹੱਲ ਕਰਾਂਗੇ।